ਪ੍ਰਧਾਨ, ਦੀਨਾਨਗਰ ਪ੍ਰਧਾਨ, ਨਗਰ ਕੌਂਸਲ, ਨਗਰ ਕੌਂਸਲ, ਈਓ ਦੀਨਾਨਗਰ, ਈਓ dinanagar। Sewerage board, sewerage board, sewerage board, sewerage board।
E O Dinanagar council ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਬਾਦਰ ਦੇਖੋ, ਜੋ ਵੀ ਹੈਗਾ, ਇਹ ਸਿਰਫ ਸਿਰਫ ਦੀਨਾਨਗਰ ਮਿਊਨਿਸਪਲ ਕਮੇਟੀ ਦੀ ਨਲਾਇਕੀ ਹੈ, ਜਿਹਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜਿਸਨੇ ਨਾ ਤੇ ਕੋਈ ਨਾਲਾ ਬਣਾਇਆ, ਨਾ ਹੀ ਗੰਦੇ ਪਾਣੀ ਦਾ ਕੋਈ ਨਿਕਾਸ ਕੀਤਾ। ਅੱਜ ਸਾਡੇ ਸਕੂਲ ਵਿੱਚ ਸਾਢੇ ਅੱਠ ਫੁੱਟ ਪਾਣੀ ਹੈ। ਸਕੂਲ ਦਾ ਪਾਣੀ ਹੈ ਪੀਣਾ ਗੰਦਾ ਹੋ ਚੁੱਕਿਆ ਹੈ, ਬੱਚੇ ਬਿਮਾਰ ਹੁੰਦੇ ਆ। ਪਰ ਇਹ ਕਮੇਟੀ ਦੇ ਕੰਨਾਂ ਦੇ ਉੱਤੇ ਅੱਜ ਤੱਕ ਦਸਾਂ ਮਹੀਨੇ ਦੇ ਜੂੰ ਨਹੀਂ ਸਰਕੀ ਕਿ ਅਸੀਂ ਇਹਦਾ ਪਾਣੀ ਦਾ ਕੋਈ ਇੱਕ ਪਾਸੇ ਨਿਕਾਸ ਕਰੀਏ। ਤਾਂ ਜੋ ਵੀ ਨੁਕਸਾਨ ਹੋਏਗਾ, ਕਲੀਅਰ ਸ਼ਬਦਾਂ ਦੇ ਵਿੱਚ ਹੈ, ਜੇਕਰ ਕਿਸੇ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਵੈ, ਕਿਸੇ ਦੀ ਪ੍ਰਾਪਰਟੀ ਡੈਮੇਜ ਹੁੰਦੀ ਹੈ, ਉਹਦੀ ਹਰਜਾਨਾ ਦੇਣ ਦੀ ਜ਼ਿੰਮੇਵਾਰ ਜਿਹੜੀ ਹੈ ਮਿਊਨਿਸਪਲ ਕਮੇਟੀ ਦੀਨਾਨਗਰ ਉਹ ਹੋਏਗੀ।
ਭਾਜੀ, ਗੱਲ ਆਏ ਆ, ਅਸੀਂ ਦੀਨਾਨਗਰ ਦੇ ਵਾਸੀ ਆ, ਸਰਕੂਲਰ ਰੋਡ ਦੇ ਆ। ਜਿੰਨੇ ਵੀ ਸਾਡੇ ਨਾਲ ਬੰਦੇ ਖੜੇ ਆ, ਅਸੀਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ, ਕਮੇਟੀ ਘਰ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ। ਦਸ ਮਹੀਨੇ ਪਹਿਲਾਂ ਰੇਲਵੇ ਦੇ ਪੁਲੀ ਦੇ ਪਾਣੀ ਥੱਲੇ ਜਾਂਦਾ ਸੀ। ਰੇਲਵੇ ਨੇ ਦਸ ਬਾਰਾਂ ਮਹੀਨੇ ਪਹਿਲਾਂ ਪੁਲੀ ਕਰਤੀ ਸੀ ਬੰਦ, ਜਿਹਦੇ ਕਰਕੇ ਹੀ ਕਮੇਟੀ ਘਰ ਕੋ ਇੱਕ ਸਾਲ ਹੋ ਗਿਆ ਫੇਰੇ ਮਾਰਦੇ, ਪਰ ਕਮੇਟੀ ਨੇ ਕੋਈ ਹੱਲ ਹੱਲ ਨਹੀਂ ਇਹਦਾ ਕੀਤਾ। ਅੱਜ ਇਹ ਕਮੇਟੀ ਦੀ ਨਲਾਇਕੀ ਕਰਕੇ ਦੇਖੋ, ਸਾਨੂੰ ਜਿਹੜਾ ਇਹ ਆਪਣੇ ਘਰਾਂ ਦੇ ਵਿੱਚ ਜਾਣਾ ਬਹੁਤ ਮੁਸ਼ਕਿਲ ਹੋ ਗਿਆ ਆ। ਅਸੀਂ ਰਾਤ ਨੂੰ, ਅੱਜ ਪੰਜ ਦਿਨ ਹੋ ਗਿਆ, ਅਸੀਂ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਟੱਲੂ ਪੰਪ ਲਾ ਕੇ, ਸਮਰਸੀਬਲ ਪੰਪ ਲਾ ਕੇ ਅਸੀਂ ਉਹ ਪਾਣੀ ਕੱਢ ਕੇ ਜਾਂਦੇ ਆ ਤੇ ਸਵੇਰੇ ਆ ਕੇ ਫੇਰ ਅਸੀਂ ਪੰਪ ਲਾਉਂਦੇ ਆ। ਅਸੀਂ ਵੀਹ ਵਾਰੀ ਕਮੇਟੀ ਘਰ ਕੋ ਗਏ ਆ, ਤਹਿਸੀਲਦਾਰ ਕੋ ਗਏ ਆ, ਐਸਡੀਐਮ ਨੂੰ ਫੋਨ ਕੀਤੇ ਆ, ਕੋਈ ਵੀ ਬੰਦਾ ਸਾਡੀ ਸੁਣਾਈ ਨਹੀਂ ਕਰ ਰਿਹਾ। ਅਗਰ ਸਾਡੇ ਘਰ ਡੁੱਬ ਗਏ, ਉਹਦਾ ਕੌਣ ਜ਼ਿੰਮੇਵਾਰ ਆ? ਤੁਸੀਂ ਝਾਤੀ ਮਾਰ ਕੇ ਦੇਖ ਸਕਦੇ ਹੋ, ਕਮੇਟੀ ਘਰ ਦੀ ਪੂਰੀ ਨਾਲੀ ਦੇ ਵਿੱਚ ਹੈਗਾ ਆ। ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਸਕਦੇ ਹੋ। ਖੁਦ ਪ੍ਰਧਾਨ ਹੋਰੀ ਆਏ ਇੱਥੇ, ਇੱਥੇ ਉਹਨਾਂ ਨੇ ਇੱਕ ਖੱਡਾ ਵੀ ਕੱਢਿਆ ਆ। ਦਸ ਮਹੀਨੇ ਹੋ ਗਿਆ, ਕਮੇਟੀ ਨੇ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤਾ। ਅਗਰ ਕਮੇਟੀ ਨੇ ਸ਼ਾਮੀ ਛੇ ਵਜੇ ਤੱਕ ਸਾਡੇ ਪਾਣੀ ਦਾ ਕੋਈ ਹੱਲ ਕਰਤਾ, ਠੀਕ ਆ, ਅਗਰ ਨਹੀਂ ਕੀਤਾ, ਅਸੀਂ ਇਹ ਪਾਣੀ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਦਸਾਂ ਮਹੱਲਿਆਂ ਦਾ ਪਾਣੀ ਆਉਂਦਾ ਆ, ਅਸੀਂ ਪਿੱਛੇ ਡੱਫ ਲਾ ਦਿਆਂਗੇ, ਉਹਦੀ ਜ਼ਿੰਮੇਵਾਰ ਕਮੇਟੀ ਹੋਏਗੀ, ਅਸੀਂ ਨਹੀਂ ਹੋਵਾਂਗੇ। ਸਾਰੇ ਲੋਕੀ ਅਸੀਂ ਡੁੱਬੇ ਕਰਦੇ ਆ, ਸਾਰੇ ਲੋਕੀ ਡੁੱਬਣਗੇ। ਅਸੀਂ ਤੇ ਡੁੱਬ ਗਏ ਦੇ ਆ, ਹੁਣ ਅਧਿਕਾਰੀ ਦੇਖਣ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਅਸੀਂ ਤੇ ਹੱਥ ਖੜੇ ਆ, ਸਾਡੇ ਮਕਾਨ ਡਿੱਗਣ ਵਾਲੇ ਹੋ ਗਏ ਆ, ਅਸੀਂ ਬਿਲਕੁਲ ਨਿਤਾਸ਼ ਹੋ ਗਏ ਆ। ਸਾਡੇ ਕੋਲ ਕੋਈ ਇਸ ਚੀਜ਼ ਦਾ ਹੱਲ ਨਹੀਂ ਹੈਗਾ। ਭਾਜੀ, ਅਗਰ ਕਿਸੇ ਦੇ ਘਰ ਦਾ ਕੋਈ ਨੁਕਸਾਨ ਹੋ ਗਿਆ, ਤੁਸੀਂ ਉੱਧਰ ਜਾ ਕੇ ਦੇਖ ਸਕਦੇ ਹੋ, ਕੰਧ ਡਿੱਗ ਪਈ ਆ, ਮਿੱਟੀ ਥੱਲੇ ਡਿੱਗਣੀ ਸ਼ੁਰੂ ਹੋ ਗਈ ਆ। ਅਗਰ ਕਿਸੇ ਦਾ ਘਰ ਡਿੱਗ ਪਿਆ, ਉਹਦੀ ਜ਼ਿੰਮੇਵਾਰ ਕਮੇਟੀ ਹੋਏਗੀ, ਸੀਵਰੇਜ ਬੋਰਡ ਹੋਏਗਾ ਤੇ ਪ੍ਰਸ਼ਾਸਨ ਹੋਏਗਾ।
ਚੌਦਾਂ ਨੰਬਰ ਵਾਰਡ ਆ, ਸਰਕੂਲਰ ਰੋਡ ਆ, ਦੀਨਾਨਗਰ ਤੇ ਪੈਂਦਾ, ਮਦਰ ਪ੍ਰਾਈਡ ਸਕੂਲ ਦੇ ਨੇੜੇ। ਇੱਥੇ ਭਾਜੀ ਇੱਕ ਸਮੱਸਿਆ ਦਸ ਬਾਰਾਂ ਮਹੀਨੇ ਤੋਂ, ਇਹ ਕੋਈ ਪ੍ਰਕਿਰਤਿਕ ਆਪਦਾ ਨਹੀਂ ਹੈਗੀ, ਇਹ ਕੋਈ ਪ੍ਰੀ ਪਲਾਨਡ ਹੈ। ਕਮੇਟੀ ਨੇ ਇਸ ਬਾਰੇ ਕੋਈ ਧਿਆਨ ਨਹੀਂ ਦਿੱਤਾ। ਦਸ ਬਾਰਾਂ ਮਹੀਨੇ ਤੋਂ ਆਪਾਂ ਕਮੇਟੀ ਦੇ ਧਿਆਨ ਦੇ ਵਿੱਚ ਲਿਆਂਦਾ ਸੀ, ਈਓ ਸਾਹਿਬ ਨੂੰ ਮਿਲੇ ਸੀ ਕਮੇਟੀ ਘਰ ਜਾ ਕੇ, ਉਹਨਾਂ ਨੂੰ ਦੱਸਿਆ ਸੀ ਕਿ ਪਿੱਛੋਂ ਸਤਾਰਾਂ ਅਠਾਰਾਂ ਮਹੱਲਿਆਂ ਦਾ ਪਾਣੀ ਆਉਂਦਾ ਵਾ, ਜਿਹੜਾ ਕਿ ਸਰਕੂਲਰ ਰੋਡ ਤੋਂ ਟਾਵਰ ਦੇ ਨਾਲ ਨਾਲੇ ਦੇ ਵਿੱਚੋਂ ਹੋ ਕੇ ਉਹ ਸਿੱਧਾ ਜਾਂਦਾ ਸੀ ਜੱਟਾਂ ਵਾਲੇ ਬਾਬੇ ਦੇ ਛੱਪੜ 'ਚ।
ਰੇਲਵੇ ਕ੍ਰਾਸਿੰਗ ਵਾਲਿਆਂ ਨੇ ਆਪਣੀ ਲਾਈਨ ਵਿਛਾਈ, ਉਹਨਾਂ ਨੇ ਥੱਲੋਂ ਪੁਲੀ ਬੰਦ ਕਰ ਦਿੱਤੀ। ਉਹਦੇ ਵਿੱਚ ਅਸੀਂ ਕਮੇਟੀ ਨੂੰ ਬਾਰ-ਬਾਰ ਦੱਸਿਆ ਕਿ ਰੇਲਵੇ ਵਾਲਿਆਂ ਨੇ ਆਪਣੀ ਲਾਈਨ ਬੰਦ ਕਰ ਦਿੱਤੀ ਆ, ਤੁਸੀਂ ਸਾਡੇ ਇਸ ਪਾਣੀ ਦਾ ਕੋਈ ਹੱਲ ਕਰੋ। ਕਮੇਟੀ ਨੂੰ ਬਾਰ-ਬਾਰ ਅਸੀਂ ਐਪਲੀਕੇਸ਼ਨ ਵੀ, ਰਿਟਨ ਐਪਲੀਕੇਸ਼ਨ ਦੇ ਕੇ ਡਾਇਰੀ ਨੰਬਰ ਲਵਾਇਆ, ਈਓ ਸਾਹਿਬ ਦੇ ਧਿਆਨ 'ਚ ਲਿਆਂਦਾ, ਈਓ ਸਾਹਿਬ ਨੂੰ ਅਸੀਂ ਮਿਲੇ ਆ। ਅਰੁਣ ਕੁਮਾਰ ਜੀ ਜਿਹੜੇ ਈਓ, ਜਿਹੜੇ ਮੌਕੇ ਤੇ ਹੁਣ ਵੀ ਹੈਗੇ ਆ, ਠੀਕ ਹੈ ਜੀ, ਉਹਨਾਂ ਨੇ ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ। ਨਾ ਨਗਰ ਕੌਂਸਲ ਦੇ ਪ੍ਰਧਾਨ ਨੇ ਇਸ ਬਾਰੇ ਕੋਈ ਧਿਆਨ ਦਿੱਤਾ ਕਿ ਮੈਨੂੰ ਆਪਣੇ ਇਸ ਬਾਰੇ ਕੋਈ ਧਿਆਨ ਕਰਨਾ ਚਾਹੀਦਾ ਕਿ ਇੱਧਰ ਵੀ ਕੋਈ ਦੁਨੀਆ ਰਹਿੰਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬਾਰ-ਬਾਰ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਦੱਸਿਆ। ਤਿੰਨ ਦਿਨ ਹੋ ਗਿਆ, ਦੇਖੋ ਪਿੱਛੇ ਤੁਸੀਂ ਦੇਖ ਸਕਦੇ ਹੋ, ਸਾਢੇ ਅੱਠ ਨੌਂ ਫੁੱਟ ਦੇ ਪਾਣੀ ਕਰੀਬ ਖੜਾ ਵਾ। ਆਪਾਂ ਆਪਣੇ ਘਰ ਦੇ ਵਿੱਚ ਜਾਣਾ, ਗੇਟ ਲੱਗਾ ਵਾ, ਆਪਾਂ ਕਿਸ ਤਰ੍ਹਾਂ ਜਾ ਸਕਦੇ ਹਾਂ ਇਸ ਘਰ ਦੇ ਵਿੱਚ, ਤੁਸੀਂ ਸਾਨੂੰ ਦੱਸ ਦਿਓ। ਆਪਾਂ ਉਸ ਤੋਂ ਬਾਅਦ ਸੀਵਰੇਜ ਬੋਰਡ ਨੂੰ ਕਿਹਾ, ਕਮੇਟੀ ਘਰ ਆਪਾਂ ਗਏ ਆ, ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ ਹੈਗੀ। ਇਹ ਜਿਹੜਾ ਮੁੱਦਾ ਵਾ, ਦੇਖੋ ਜੀ, ਉੱਥੋਂ ਜਿਹੜਾ ਪਾਣੀ ਆਂਦਾ ਬਾਰਾਂ ਤੇਰਾਂ ਮਹੱਲਿਆਂ ਦਾ, ਉਹ ਮਹੱਲੇ ਵਾਲੇ ਤੇ ਬਿਲਕੁਲ ਸਹੀ ਆ। ਉਸ ਤੋਂ ਬਾਅਦ ਪਾਣੀ ਆ ਗਿਆ ਸਾਡੇ ਘਰਾਂ ਦੇ ਵਿੱਚ, ਅਸੀਂ ਘਰ ਪਾਣੀ ਦੇ ਵਿੱਚ ਡੁੱਬ ਗਏ ਦੇ ਆ। ਸਾਡੇ ਘਰਾਂ ਦੇ ਵਿੱਚ ਚਾਰ ਚਾਰ ਤਿੰਨ ਤਿੰਨ ਫੁੱਟ ਪਾਣੀ ਹੋ ਗਿਆ ਦਾ ਵਾ। ਜੇ ਸਾਡਾ ਨਾ ਕੋਈ ਸਮੱਸਿਆ ਦਾ ਹੱਲ ਹੋਇਆ ਤੇ ਜਿੱਥੋਂ ਨਾਲਾ ਆਂਦਾ ਪਿਆ ਵਾ, ਆਪਾਂ ਉੱਥੇ ਡੱਕਾ ਮਾਰਾਂਗੇ ਔਰ ਉਹਦੀ ਜ਼ਿੰਮੇਵਾਰੀ ਨਗਰ ਕੌਂਸਲ ਦੀਨਾਨਗਰ ਦੀ, ਸੀਵਰੇਜ ਬੋਰਡ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ। ਸਾਡਾ ਉਹਦੇ ਵਿੱਚ ਕੋਈ ਮੰਤਵ ਨਹੀਂ ਹੈਗਾ। ਦੇਖੋ, ਇਹਨਾਂ ਨੇ ਦਸ ਬਾਰਾਂ ਮਹੀਨੇ ਤੋਂ ਕੋਈ ਕੰਮ ਨਹੀਂ ਕੀਤਾ, ਇਸ ਬਾਰੇ ਕੋਈ ਧਿਆਨ ਨਹੀਂ ਦਿੱਤਾ। ਕਮੇਟੀ ਘਰ ਜਾਓ, ਉੱਥੇ ਇੱਕ ਅਫਸਰ ਨੂੰ ਮਿਲੋ, ਉਹ ਦੂਜੇ ਨੂੰ ਕਹਿੰਦਾ ਜੀ ਤਿੰਨ ਬੰਦੇ ਆ ਗਏ ਆ ਜੀ, ਕੀ ਕਰ ਰਹੇ ਆ? ਉਹ ਬੰਦਿਆਂ ਨੂੰ ਕੁਝ ਪਤਾ ਨਹੀਂ ਹੈਗਾ, ਕੋਈ ਟੀਮ ਵਰਕ ਨਹੀਂ ਹੈਗਾ ਇਹਨਾਂ ਕੋ ਕੋਈ, ਮਤਲਬ ਕਿ ਕੋਈ ਠੋਸ ਜਵਾਬ ਜਿਹੜਾ ਨਾ ਈਓ ਦੇ ਪਾਉਂਦਾ ਔਰ ਨਾ ਹੀ ਪ੍ਰਧਾਨ ਦੇ ਪਾਉਂਦਾ ਕਮੇਟੀ ਦਾ। ਅੱਠ ਫੁੱਟ ਪਾਣੀ ਆ, ਸਾਢੇ ਤਿੰਨ ਕਿੱਲੇ ਜ਼ਮੀਨ ਆ, ਮਗਰ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਪਾਣੀ ਪੈ ਰਿਹਾ ਵਾ, ਪਰਸਨਲ ਪ੍ਰਾਪਰਟੀ ਦੇ ਵਿੱਚ, ਠੀਕ ਹੈ ਨਾ? ਔਰ ਸਾਰੇ ਘਰ ਡੁੱਬ ਰਹੇ ਆ, ਸਾਰੀ ਕਲੋਨੀਆਂ 'ਚ ਪਾਣੀ ਵੜ ਗਿਆ ਵਾ। ਆਪਾਂ ਘਰ ਬਣਾਉਂਦੇ ਆ, ਸਭ ਤੋਂ ਪਹਿਲੇ ਸਾਨੂੰ ਇੱਟ ਲਾ, ਆਪਾਂ ਇੱਟ ਵੀ ਨਹੀਂ ਲਾਈ ਦੀ ਹੁੰਦੀ, ਆਪਾਂ ਟੋਇਆ ਪੱਟਦੇ ਆ ਤਾਂ ਕਮੇਟੀ ਵਾਲੇ ਉੱਥੇ ਆ ਜਾਂਦੇ ਆ ਕਿ ਤੁਸੀਂ ਨਕਸ਼ਾ ਪਾਸ ਕਰਾਏ ਦਾ। ਆਪਾਂ ਹਜ਼ਾਰਾਂ ਰੁਪਈਏ ਕਮੇਟੀ ਨੂੰ ਨਕਸ਼ਾ ਪਾਸ ਕਰਾਉਣ ਦੇ ਦਿੰਨੇ ਆ, ਜਦ ਕਿ ਉਹਦੀ ਸਾਨੂੰ ਸੁਵਿਧਾ ਕੋਈ ਨਹੀਂ ਮਿਲ ਰਹੀ। ਨਾ ਇੱਥੇ ਪੀਣ ਵਾਲਾ ਪਾਣੀ ਸਾਫ਼ ਹੈ, ਨਾ ਇੱਥੇ ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਵਾ। ਜੇ ਸੀਵਰੇਜ ਪੇਦਾ, ਸੀਵਰੇਜ ਨਹੀਂ ਚੱਲਿਆ ਕਰਦਾ, ਨਾ ਇੱਥੇ ਕੋਈ ਇਹ ਸੜਕ ਦੇ ਉੱਤੇ ਦੋਨੇ ਪਾਸੇ ਕੋਈ ਨਾਲਾ ਨਹੀਂ ਹੈਗਾ ਪਾਣੀ ਦੀ ਕ੍ਰੋਸਿੰਗ ਵਾਸਤੇ। ਇਹ ਪਾਣੀ ਦੇ ਵਿੱਚ ਘਰ ਧੱਸ ਕੇ ਦੇਖੋ, ਉਹਨਾਂ ਦਾ ਨੁਕਸਾਨ ਹੋ ਰਿਹਾ ਵਾ, ਕਾਫੀ ਨੁਕਸਾਨ ਹੋ ਰਿਹਾ, ਸਾਰੇ ਘਰਾਂ ਦਾ ਨੁਕਸਾਨ ਹੋ ਰਿਹਾ। ਕਿਸੇ ਨੇ ਉਹਨੂੰ ਕੋਈ ਸਾਰ ਨਹੀਂ ਕਿਸੇ ਨੇ ਲਈ, ਕਿਸੇ ਨੇ ਉਹਨੂੰ ਪੁੱਛਣਾ ਨਹੀਂ। ਜਿਹਦਾ ਨੁਕਸਾਨ ਹੋ ਗਿਆ, ਉਹਦਾ ਆਪਣਾ ਪਰਸਨਲ ਹੋ ਗਿਆ।
ਇੰਜਨ ਲਗਾ ਕੇ ਜਲਦ ਤੋਂ ਜਲਦ ਪਾਣੀ ਕਢਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਾਂ ਤੇ ਜੋ ਜੋ ਵੀ ਉਹਨਾਂ ਦਾ ਹੱਲ ਹੋਊਗਾ, ਆਪਾਂ ਇਹ ਸਾਹਿਬ ਨੂੰ ਸਾਰੀ ਸਿਚੁਏਸ਼ਨ ਦੱਸ ਕੇ ਜਿੱਦਾਂ ਕਹਿਣਗੇ ਆਪਾਂ ਕਰ ਦਾਂਗੇ। ਪਰ ਇਸ ਬਾਰੇ ਜੇਈ ਨੂੰ ਨਾਲੇਜ ਹੋਊਗੀ, ਮੈਨੂੰ ਨਹੀਂ ਨਾਲੇਜ ਇਸ ਚੀਜ਼ ਦੀ। ਐਪਲੀਕੇਸ਼ਨ ਡਾਇਰੈਕਟ ਨੂੰ ਦੇ ਕੇ ਆਉਂਦੇ ਆ, ਮੇਰੇ ਕੋਲ ਨਹੀਂ ਮਾਰਕ ਹੋਈ, ਸਾਹਿਬ ਕੋ ਮਾਰਕ ਹੋਈ ਹੋਊਗੀ। ਅਸੀਂ ਹਰ ਕੋਸ਼ਿਸ਼ ਕਰਾਂਗੇ ਜਿੰਨੇ ਦੇਰ ਤੱਕ ਆਪਾਂ ਇੱਥੇ ਰਹੇ ਹਾਂ, ਇੰਜਨ ਚਲਾਵਾਂ, ਪੰਜ ਸੱਤ ਅੱਠ ਵੱਜ ਜਾਣ ਇੱਥੇ।
ਸਰ, ਤਿੰਨ ਕਿੱਲਿਆਂ 'ਚ ਪਾਣੀ ਆ ਤੇ ਲੱਗਦਾ ਨਹੀਂ ਹੈ ਕਿ ਇਹ ਜਨਰੇਟਰ ਜਿਹੜਾ ਆ
ਇਹਦੇ ਨਾਲ ਕਿੰਨਾ ਕੁ ਪਾਣੀ ਨਿਕਲ ਜਾਏਗਾ?
ਕੋਈ ਹੋਰ ਕਦਮ ਜੇ ਚੁੱਕਿਆ ਜਾਏ ਥੋੜਾ ਜਲਦੀ ਨਿਕਲ ਜੇ।
ਇਹਦੇ ਨਾਲ ਕਿੰਨਾ ਕੁ ਪਾਣੀ ਨਿਕਲ ਜਾਏਗਾ?
ਆਪਣੀ ਕੋਸ਼ਿਸ਼ ਵੱਧ ਤੋਂ ਵੱਧ ਕਰਦੇ ਹਾਂ ਆਪਾਂ, ਜਿੰਨਾ ਕੁ ਹੋ ਸਕਦਾ ਆਪਾਂ ਕੰਮ ਕਰਕੇ ਜਾਂਦੇ ਹਾਂ ਇੱਥੇ।